ਤੁਸੀਂ ਦੇਖ ਰਹੇ ਹੋ DAINIK PILOT। ਸਮਾਜ ਸੇਵਾ ਦੇ ਖੇਤਰ ਦੇ ਵਿੱਚ ਲਗਾਤਾਰ ਸਰਾਹਣਯੋਗ ਕੰਮ ਕਰ ਰਹੀ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਦੇ ਵੱਲੋਂ ਇੱਕ ਨੇਕ ਉਪਰਾਲਾ ਵੇਖਣ ਨੂੰ ਮਿਲਿਆ। ਸੁਸਾਇਟੀ ਦੀ ਅਗਵਾਈ ਹੇਠ ਗਰਭਵਤੀ ਔਰਤਾਂ ਨੂੰ ਰਾਸ਼ਨ ਵੰਡਿਆ ਗਿਆ ਤਾਂ ਜੋ ਇਸ ਮੁਸ਼ਕਲ ਸਮੇਂ ਦੇ ਦੌਰਾਨ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਸਮਾਜ ਸੇਵਾ ਦੇ ਵਿੱਚ ਪ੍ਰੇਮ ਕੁਮਾਰ ਸਣੇ ਕਈ ਹੋਰ ਸਮਾਜ ਸੇਵੀਆਂ ਨੇ ਭਰਪੂਰ ਯੋਗਦਾਨ ਪਾਇਆ। ਇਸ ਮੌਕੇ ਸੁਸਾਇਟੀ ਦੇ ਮੈਂਬਰ ਰਜਿੰਦਰ ਕੌਰ ਨੇ ਵੀ ਖਾਸ ਤੌਰ ਤੇ ਉੱਥੇ ਪਹੁੰਚ ਕੀਤੀ ਤੇ ਸੇਵਾ ਕਾਰਜ ਦੇ ਵਿੱਚ ਯੋਗਦਾਨ ਪਾਇਆ। ਸਮਾਗਮ ਦੌਰਾਨ ਸਿਰਫ ਰਾਸ਼ਨ ਹੀ ਨਹੀਂ, ਨਿੱਕੇ ਨਿੱਕੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਸਟੇਸ਼ਨਰੀ ਵੀ ਵੰਡੀ ਗਈ ਹੈ, ਜਿਸ ਨਾਲ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਸਾਫ਼ ਨਜ਼ਰ ਆਈ। ਦੱਸ ਦਈਏ ਕਿ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਦੀ ਪ੍ਰਧਾਨ ਮੈਡਮ ਰਿਤੂ ਸਵੇਰਾ ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਅੱਗੇ ਰਹਿੰਦੇ ਨੇ ਤੇ ਉਹ ਨਾ ਸਿਰਫ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਦੇ ਨੇ, ਸਗੋਂ ਗਰੀਬ ਤੇ ਲੋੜਵੰਦ ਬੱਚਿਆਂ ਨੂੰ ਮੁਫਤ ਟਿਊਸ਼ਨ ਵੀ ਪੜ੍ਹਾਉਂਦੇ ਨੇ। ਇਸ ਮੌਕੇ ਮੈਡਮ ਰਿਤੂ ਸਵੇਰਾ ਨੇ ਦੱਸਿਆ ਕਿ ਹੁਣ ਇਹ ਸਾਰੇ ਬੱਚੇ ਉਹਨਾਂ ਨੂੰ ਆਪਣੇ ਪਰਿਵਾਰ ਵਰਗੇ ਲੱਗਦੇ ਨੇ ਤੇ ਬੱਚਿਆਂ ਦੇ ਵੱਲੋਂ ਮਿਲਦਾ ਪਿਆਰ ਹੀ ਉਹਨਾਂ ਦੀ ਸਭ ਤੋਂ ਵੱਡੀ ਖੁਸ਼ੀ ਹੈ। DAINIK PILOT ਤੋਂ ਕਰਨ ਨਾਗਪਾਲ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਸਾਡੀ ਸੁਸਾਇਟੀ ਵੱਲੋਂ, ਤੇ ਸਾਰਿਆਂ ਵਾਸਤੇ ਨਵਾਂ ਸਾਲ ਬਹੁਤ ਹੀ ਖੁਸ਼ੀਆਂ ਭਰਿਆ ਆਵੇ ਤੇ ਖੁਸ਼ੀਆਂ ਖੇੜੇ ਸਭ ਦੇ ਘਰੇ ਵਸਦੇ ਰਹਿਣ। ਤੇ ਅੱਜ ਸਾਡੇ ਵੱਲੋਂ ਇੱਥੇ ਸਾਡੀ ਸੁਸਾਇਟੀ ਵੱਲੋਂ ਹਮੇਸ਼ਾ ਚਲਾਇਆ ਜਾਂਦਾ ਹੈ ਕਿ ਅਸੀਂ ਜ਼ਰੂਰਤਮੰਦ ਲੇਡੀਜ਼ ਨੂੰ, ਪ੍ਰੈਗਨੈਂਟ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਦੇ ਹਾਂ। ਤੇ ਅੱਜ ਅਸੀਂ ਨਵੇਂ ਸਾਲ ਦੀ ਖੁਸ਼ੀ ਇਹਨਾਂ ਬੱਚਿਆਂ ਨਾਲ, ਜ਼ਰੂਰਤਮੰਦ ਬੱਚਿਆਂ ਨਾਲ ਤੇ ਔਰਤਾਂ ਨਾਲ ਮਨਾ ਰਹੇ ਹਾਂ ਤੇ ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰ ਰਹੇ ਹਾਂ।
ਤੇ ਹੋਰ ਸਟੇਸ਼ਨਰੀ ਵੀ ਵੰਡੀ?
ਹਾਂਜੀ, ਬੱਚਿਆਂ ਨੂੰ ਸਟੇਸ਼ਨਰੀ ਵੀ ਦਿੱਤੀ ਹੈ, ਜੋ ਕਿ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਬੱਚੇ ਹੀ ਸਾਡਾ ਭਵਿੱਖ ਨੇ ਤੇ ਕੋਈ ਵੀ ਬੱਚਾ ਇਸ ਪੱਖੋਂ ਨਾ ਰਵੇ ਕਿ ਉਹਨਾਂ ਕੋਲੇ ਕਾਪੀਆਂ ਕਿਤਾਬਾਂ ਨਾ ਹੋਣ। ਤੇ ਇਹਨਾਂ ਬੱਚਿਆਂ ਨੂੰ ਅੱਜ ਸਟੇਸ਼ਨਰੀ ਵੀ ਦਿੱਤੀ ਗਈ ਹੈ ਤੇ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਵਾਸਤੇ ਰਾਸ਼ਨ ਮੁਹੱਈਆ ਕਰਾਇਆ ਗਿਆ।
ਜਿਹੜੇ ਤੁਹਾਨੂੰ ਪੜ੍ਹਾਉਂਦੇ ਵੀ ਇਹਨਾਂ ਨੂੰ?
ਜੀ ਹਾਂਜੀ, ਇਹ ਬੱਚੇ ਮੇਰੇ ਕੋਲੇ ਕਾਫੀ ਸਾਲਾਂ ਤੋਂ ਪੜ੍ਹ ਰਹੇ ਨੇ ਤੇ ਮੇਰੇ ਆਪਦੇ ਹੀ ਬੱਚੇ ਲੱਗਦੇ ਆ ਹੁਣ ਤਾਂ ਇਹ ਮੈਨੂੰ, ਤੇ ਬੜਾ ਪਿਆਰ ਕਰਦੇ ਆ। ਤੇ ਮੈਂ ਹਰ ਖੁਸ਼ੀ ਆਪਣੇ ਘਰ ਦੀ ਜੋ ਵੀ ਹੁੰਦੀ ਹੈ, ਇਹਨਾਂ ਬੱਚਿਆਂ ਨਾਲ ਹੀ ਸਾਂਝੀ ਕਰਦੀ ਹਾਂ। ਤੇ ਅੱਜ ਸਾਰੇ ਇਹਨਾਂ ਬੱਚਿਆਂ ਵੱਲੋਂ ਵੀ ਹੈਪੀ ਨਿਊ ਇਅਰ ਤੇ ਸਾਰੇ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ ਜੀ।
ਸਾਰਿਆਂ ਸਰੋਤਿਆਂ ਨੂੰ ਮੇਰੇ ਵੱਲੋਂ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਸ਼੍ਰੀ ਰਾਮ ਹੈਲਥ ਸੁਸਾਇਟੀ ਦਾ ਮੀਤ ਪ੍ਰਧਾਨ ਹੈ ਪ੍ਰੇਮ ਕੁਮਾਰ। ਅਸੀਂ ਜਿਹੜੀ ਮੈਡਮ ਰੀਤੂ ਸਵੇਰਾ ਜੀ ਨਾਲ ਰਲ ਕੇ, ਜੋ ਕਿ ਆਸ ਵੈਲਫੇਅਰ ਸੁਸਾਇਟੀ ਚਲਾਉਂਦੇ ਆ, ਨਾਲ ਰਲ ਕੇ ਅਸੀਂ ਸਾਂਝੇ ਤੌਰ ਤੇ ਗਰਭਵਤੀ ਔਰਤਾਂ ਨੂੰ ਤੇ ਬੱਚਿਆਂ ਨੂੰ ਸਟੇਸ਼ਨਰੀ ਦਿੰਦੇ ਹਾਂ ਤੇ ਗਰਭਵਤੀ ਔਰਤਾਂ ਨੂੰ ਹਰ ਮਹੀਨੇ ਅਨਾਜ ਦਿੰਦੇ ਹਾਂ। ਇਹ ਅਨਾਜ ਅਸੀਂ ਲਗਭਗ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਕੀਤਾ ਵਾ, ਜੋ ਕਿ ਨਿਰਵਿਘਨ ਹੁਣ ਤੱਕ ਚਾਲੂ ਹੈ।
ਤੇ ਕਿਹੜੀਆਂ ਔਰਤਾਂ ਨੂੰ ਦਿੱਤਾ ਜਾਂਦਾ ਗਰਭਵਤੀ?
ਜਿਹੜੀ ਪ੍ਰੈਗਨੈਂਟ ਔਰਤਾਂ ਹੁੰਦੀਆਂ, ਉਹਦਾ ਮਤਲਬ ਇਹ ਹੈ ਡਾਕਟਰ ਸਾਹਿਬ ਦਾ, ਡਾਕਟਰ ਰਾਮਨਾਰਾਇਣ ਮਹੇਸ਼ਵਰੀ ਜੀ ਸਾਡੇ ਮੁੱਖ ਪ੍ਰਧਾਨ ਹੈ, ਕਿ ਉਹਨਾਂ ਦਾ ਮਤਲਬ ਪਰਪਜ਼ ਇਹ ਸੀਗਾ ਵੀ ਜਿਹੜੇ ਬੱਚੇ ਹੈ ਉਹ ਬਹੁਤ ਕਮਜ਼ੋਰ ਤੇ ਸਤਮਾਹੀ ਅੱਠਮਾਹੀ ਪੈਦਾ ਹੁੰਦੇ ਹੈ, ਵੀ ਤੰਦਰੁਸਤ ਪੈਦਾ ਹੋਣ। ਹੁਣ ਤਾਜ਼ੀ ਧਾਰਨਾ ਹੈ, ਇੱਥੇ ਜਿਹੜੀ ਲੇਡੀਜ਼ ਮੈਡਮ ਜੀ ਰੀਤੂ ਸਵੇਰਾ ਕੋਲੋਂ ਜੋ ਅਨਾਜ ਲੈ ਕੇ ਜਾਂਦੇ ਸੀ, ਉਹਨਾਂ ਦੇ ਜੋ ਬੱਚੇ ਪੈਦਾ ਹੋਏ ਹੈ ਉਹ ਢਾਈ ਕਿਲੋ ਤੋਂ ਵੱਧ ਦੇ ਪੈਦਾ ਹੋਏ ਨੇ, ਪੂਰੇ ਤੰਦਰੁਸਤ ਹੈ। ਇਹ ਅੱਗੇ ਵਾਸਤੇ ਅਹ, ਆਪਦੇ ਤਾਂ ਜ਼ਿੰਦਗੀ ਕਦੇ ਬਿਮਾਰ ਵੀ ਨਹੀਂ ਹੋਣਗੇ। ਜਿਹੜੇ ਇਹ ਡਾਈਟ ਖਾਂਦੀਆਂ ਲੇਡੀਜ਼, ਉਹਨਾਂ ਦੇ ਬੱਚੇ ਢਾਈ ਕਿਲੋ ਤੋਂ ਵੱਧ ਦੇ ਪੈਦਾ ਹੁੰਦੇ ਆ।
ਜ਼ਿਆਦਾਤਰ ਪਤਾ ਨਹੀਂ ਹੁੰਦਾ ਵੀ ਕੀ ਖਾਣਾ, ਕੀ ਨਹੀਂ ਖਾਣਾ ਪ੍ਰੈਗਨੈਂਸੀ ਦੌਰਾਨ।
ਤੇ ਉਹਦੇ ਵਿੱਚ ਇਹ ਡਾਕਟਰ ਸਾਹਿਬ ਦੀ ਇੱਕ ਡਾਈਟ ਦਾ ਚਾਰਟ ਬਣਾ ਕੇ, ਜਿਹੜੀਆਂ ਆਮ ਦਾਲਾਂ ਹੀ ਹੈ, ਜਿਹਦੇ ਚ ਪ੍ਰੋਟੀਨ ਡਾਈਟ, ਆਪਣਾ ਫੋਲਿਕ ਐਸਿਡ ਤੇ ਆਪਾਂ ਕਹਿ ਲਓ ਆਇਰਨ ਵਗੈਰਾ ਹੁੰਦਾ ਹੈ ਤੇ ਤਾ ਗੁੜ ਵਗੈਰਾ ਇਹ ਮਿਕਸ ਕੀਤੇ ਹੋਏ ਹੈ। ਉਹ ਜੇ ਜਿਹੜੀ ਲੇਡੀਜ਼ ਸੱਤ ਜਾਂ ਅੱਠ ਮਹੀਨੇ ਲਗਾਤਾਰ ਖਾਂਦੀਆਂ, ਉਹਨਾਂ ਦੇ ਬੱਚੇ ਹਮੇਸ਼ਾ ਹੀ, ਅਸੀਂ ਦੇਖਿਆ, ਸਾਡਾ ਰਿਕਾਰਡ ਹੈ ਵੀ ਢਾਈ ਕਿਲੋ ਤੋਂ ਵੱਧ ਦੇ ਪੈਦਾ ਹੁੰਦੇ ਆ।